ਪੰਜਾਬ ਦੇ ਵਿੱਚ ਜੰਗਲੀ ਜੀਵ ਤਸਕਰੀ ਦਾ ਪਹਿਲਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਅੰਮ੍ਰਿਤਸਰ ਦੇ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ Airport ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਵਿਅਕਤੀ ਦੇ ਵੱਲੋਂ ਬੈਂਕਾਕ ਤੋਂ ਆ ਕੇ ਇੱਥੇ ਜੰਗਲੀ ਜੀਵ ਤਸਕਰੀ ਕੀਤੀ ਜਾ ਰਹੀ ਸੀ। ਦੱਸ ਦਈਏ ਕਿ ਇਸ ਵਿਅਕਤੀ ਦੇ ਵੱਲੋਂ ਮੋਰ ਦੀ ਬਣੀ ਹੋਈ ਟਰੋਫੀ ਲਿਆਂਦੀ ਜਾ ਰਹੀ ਸੀ, ਜਿਸ ਦੇ ਵੱਲੋਂ ਮੌਕੇ ਤੇ ਹੀ Airport ਤੇ ਕਸਟਮ ਵਿਭਾਗ ਦੇ ਵੱਲੋਂ ਇਸ ਵਿਅਕਤੀ ਨੂੰ ਉਸ ਟਰੋਫੀ ਦੇ ਸਮੇਤ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਬੈਂਕਾਕ ਤੋਂ ਇਹ ਮੇਰਠ ਦਾ ਰਹਿਣ ਵਾਲਾ ਮੁਹੰਮਦ ਅਬਰਾਰ ਅਹਿਮਦ, ਜੋ ਕਿ ਬੈਂਕਾਕ ਤੋਂ ਆ ਰਿਹਾ ਸੀਗਾ, ਤਾਂ ਜਦੋਂ Airport ਤੇ ਇਸ ਦੀ ਇਮੀਗ੍ਰੇਸ਼ਨ ਕਲੀਅਰ ਹੋ ਜਾਂਦੀ ਹੈ ਤਾਂ ਬਾਅਦ ਵਿੱਚ ਇਸ ਦੇ ਸਮਾਨ ਦੀ ਸ਼ੱਕ ਦੇ ਆਧਾਰ ਤੇ ਸਕੈਨਿੰਗ ਕੀਤੀ ਜਾਂਦੀ ਹੈ। ਦੋ ਬਾਕਸ ਜੋ ਇਸ ਕੋਲ ਹੁੰਦੇ ਨੇ, ਇੱਕ ਬਾਕਸ ਦੇ ਵਿੱਚ ਇਸ ਦੇ ਕੋਲੋਂ ਮੋਰ ਦੀ ਟਰੋਫੀ ਜੋ ਹੈ ਬਰਾਮਦ ਹੁੰਦੀ ਹੈ ਤੇ ਦੂਸਰੇ ਬਾਕਸ ਦੇ ਵਿੱਚ ਵਾਲਰਸ ਦੇ ਹੈੱਡ ਦੀ ਟਰੋਫੀ ਅਤੇ ਇੱਕ ਲੱਕੜੀ ਦਾ ਟੁਕੜਾ ਬਰਾਮਦ ਹੁੰਦਾ ਹੈ, ਜਿਸ ਤੋਂ ਬਾਅਦ ਕਸਟਮ ਵਿਭਾਗ ਦੇ ਵੱਲੋਂ ਮੌਕੇ ਤੇ Wild Life Crime Control Bureau ਦੀ ਟੀਮ ਸੱਦੀ ਜਾਂਦੀ ਹੈ, ਜਿਸ ਤੋਂ ਇਹ ਪਰਦਾਫਾਸ਼ ਹੁੰਦਾ ਹੈ ਕਿ ਇਸ ਵਿਅਕਤੀ ਦੇ ਵੱਲੋਂ ਬੈਂਕਾਕ ਤੋਂ ਟੈਕਸਡਰਮੀ ਜੋ ਹੈ ਉਹ ਲਿਆਂਦੀ ਜਾ ਰਹੀ ਸੀ। ਦਰਅਸਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਟੈਕਸਡਰਮੀ ਹੁੰਦੀ ਕੀ ਹੈ। ਟੈਕਸਡਰਮੀ ਉਹ ਚੀਜ਼ ਹੁੰਦੀ ਹੈ ਜੰਗਲੀ ਜੀਵਾਂ ਤੋਂ, ਯਾਨੀ ਕਿ ਮਰੇ ਹੋਏ ਜੋ ਜੰਗਲੀ ਜੀਵ ਹੁੰਦੇ ਨੇ, ਉਹਨਾਂ ਦੀ ਸਕਿਨ ਜਿਹੜੀ ਹੈ ਉਹ ਕੱਢ ਲਈ ਜਾਂਦੀ ਹੈ, ਤਾਂ ਉਹਨਾਂ ਦੀ ਖੱਲ ਨੂੰ ਪੀਓਪੀ ਵਿੱਚ ਭਰ ਕੇ ਇੱਕ ਸਟਰਕਚਰ ਜੋ ਹੈ, ਅਸਲੀ ਸਟਰਕਚਰ ਪੂਰੇ ਉਸ ਜੀਵ ਦਾ ਤਿਆਰ ਕੀਤਾ ਜਾਂਦਾ ਹੈ। ਦੱਸ ਦਈਏ ਕਿ ਬੈਂਕਾਕ ਦੇ ਵਿੱਚ ਇਸ ਤਰ੍ਹਾਂ ਦੇ ਸਟਰਕਚਰ ਯਾਨੀ ਕਿ ਟੈਕਸਡਰਮੀ ਦੇ ਕਿਸੇ ਵੀ ਤਰ੍ਹਾਂ ਦਾ ਅਪਰਾਧ ਨਹੀਂ ਮੰਨਿਆ ਜਾਂਦਾ, ਲੇਕਿਨ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਟੈਕਸਡਰਮੀ ਦੀ ਬਿਲਕੁਲ ਮਨਾਹੀ ਹੈ। ਇਸ ਤਰ੍ਹਾਂ ਦੇ ਜੋ ਟੈਕਸਡਰਮੀ ਹੈ ਉਸ ਨੂੰ ਕਾਨੂੰਨੀ ਅਪਰਾਧ ਮੰਨਿਆ ਜਾਂਦਾ ਹੈ। ਤਾਂ ਇਸ ਦੀ ਤਸਕਰੀ ਹੀ ਬੈਂਕਾਕ ਤੋਂ ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ ਹੋ ਰਹੀ ਸੀ, ਤਾਂ ਜਿਸ ਦਾ ਪਰਦਾਫਾਸ਼ ਕੀਤਾ ਗਿਆ ਹੈ। ਸ਼ੱਕ ਦੇ ਆਧਾਰ ਤੇ Airport ਤੇ ਕਸਟਮ ਵਿਭਾਗ ਦੇ ਵੱਲੋਂ ਇਸ ਵਿਅਕਤੀ ਨੂੰ ਪਹਿਲਾਂ ਜੋ ਹੈ ਇਸ ਦੀ ਚੈਕਿੰਗ ਕੀਤੀ ਗਈ ਪੂਰੀ ਤਰ੍ਹਾਂ, ਤਾਂ ਜਦੋਂ ਇਸ ਦੇ ਸਮਾਨ ਦੀ ਸਕੈਨਿੰਗ ਕੀਤੀ ਜਾਂਦੀ ਹੈ ਤਾਂ ਉਸ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਇੱਕ ਮੋਰ ਦੀ ਬਣੀ ਹੋਈ ਟਰੋਫੀ ਜੋ ਹੈ ਇਸ ਕੋਲੋਂ ਬਰਾਮਦ ਹੁੰਦੀ ਹੈ। ਤਸਵੀਰਾਂ ਵੀ ਤੁਹਾਨੂੰ ਉਸ ਮੋਰ ਦੀਆਂ ਜੋ ਹੈ ਉਹ ਦਿਖਾ ਰਹੇ ਹਾਂ। ਤਾਂ ਇਸ ਵਿਅਕਤੀ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਬੈਂਕਾਕ ਤੋਂ ਉਸ ਨੂੰ ਇਹ ਟਰੋਫੀ ਜੋ ਹੈ ਗਿਫਟ ਮਿਲੀ ਹੈ। ਤਾਂ ਜਦੋਂ Wild Life Crime Control Bureau ਦੇ ਵੱਲੋਂ ਟੀਮ ਜਿਹੜੀ ਆਂਦੀ ਹੈ, ਉਹਨਾਂ ਦੇ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ, ਤਾਂ ਇਹ ਪਰਦਾਫਾਸ਼ ਹੁੰਦਾ ਹੈ ਕਿ ਇਹ ਜੋ ਮੋਰ ਦੀ ਬਣੀ ਹੋਈ ਟਰੋਫੀ ਹੈ ਇਹ ਦਰਅਸਲ ਟੈਕਸਡਰਮੀ ਹੈ, ਯਾਨੀ ਕਿ ਜੰਗਲੀ ਜੀਵ ਮੋਰ ਨੂੰ ਮਾਰ ਕੇ ਉਸ ਦੀ ਖੱਲ ਤੋਂ ਇਹ ਜੋ ਸਟਰਕਚਰ ਹੈ ਪੂਰਾ ਬਿਲਕੁਲ ਜੀਵ ਜਿਸ ਤਰ੍ਹਾਂ ਮੋਰ ਹੈ ਉਹ ਲੱਗਦਾ ਹੈ, ਤਾਂ ਉਸ ਨੂੰ ਤਿਆਰ ਕੀਤਾ ਗਿਆ ਹੈ, ਜਿਸ ਦੀ ਕੀਮਤ ਲੱਖਾਂ ਦੇ ਵਿੱਚ ਹੁੰਦੀ ਹੈ। ਤਾਂ ਇਸ ਦੇ ਨਾਲ ਹੀ ਦੂਸਰੇ ਬਾਕਸ ਦੇ ਵਿੱਚੋਂ ਵੀ ਵਾਲਰਸ ਦੇ ਹੈੱਡ ਦੀ ਟਰੋਫੀ ਜਿਹੜੀ ਹੈ ਉਹ ਬਰਾਮਦ ਹੁੰਦੀ ਹੈ, ਲੱਕੜੀ ਦਾ ਟੁਕੜਾ ਬਰਾਮਦ ਹੁੰਦਾ ਹੈ, ਜਿਸ ਤੋਂ ਬਾਅਦ ਇਸ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲਿਆ ਜਾਂਦਾ ਹੈ। ਸ਼ੁਰੂਆਤੀ ਜਾਂਚ ਦੇ ਵਿੱਚ ਇਹ ਪਤਾ ਲੱਗਾ ਹੈ ਕਿ ਇਸ ਵਿਅਕਤੀ ਯਾਨੀ ਕਿ ਮੇਰਠ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਮੁਹੰਮਦ ਅਬਰਾਰ ਅਹਿਮਦ ਨੂੰ ਉਸਦੇ ਕੰਪਨੀ ਦੇ ਮਾਲਕ ਨੇ, ਜਿਸ ਕੰਪਨੀ ਦੇ ਵਿੱਚ ਉਹ ਕੰਮ ਕਰਦਾ ਸੀ, ਉਸ ਦੇ ਕੰਪਨੀ ਦੇ ਮਾਲਕ ਨੇ ਹੀ ਉਸ ਨੂੰ ਬੈਂਕਾਕ ਭੇਜਿਆ ਸੀ ਇਸ ਜੋ ਟੈਕਸਡਰਮੀ ਮੰਗਵਾਉਣ ਦੇ ਲਈ। ਤਾਂ ਜਿਸ ਤੋਂ ਬਾਅਦ ਉਹ ਜਦੋਂ ਇਹ ਮੋਰ ਦੀ ਬਣੀ ਹੋਈ ਟੈਕਸਡਰਮੀ ਲਿਆ ਕੇ ਵਾਪਸ ਇੰਡੀਆ ਪਰਤ ਰਿਹਾ ਹੁੰਦਾ ਹੈ, ਤਾਂ ਅੰਮ੍ਰਿਤਸਰ Airport ਤੇ ਇਸ ਨੂੰ ਕਾਬੂ ਕਰ ਲਿਆ ਜਾਂਦਾ ਹੈ। ਇਸ ਦਾ ਪਰਦਾਫਾਸ਼ ਹੋ ਜਾਂਦਾ ਹੈ। ਜੰਗਲੀ ਜੀਵ ਦੀ ਜੋ ਇਹ ਤਸਕਰੀ ਕਰ ਰਿਹਾ ਸੀ, ਇਸ ਦਾ ਪਰਦਾਫਾਸ਼ ਕੀਤਾ ਜਾਂਦਾ ਹੈ। ਕਸਟਮ ਵਿਭਾਗ ਦੀ ਟੀਮ ਦੇ ਵੱਲੋਂ ਸ਼ੱਕ ਦੇ ਆਧਾਰ ਤੇ ਇਸ ਦੇ ਸਮਾਨ ਦੀ ਚੈਕਿੰਗ ਜੋ ਹੈ, ਸਕੈਨਿੰਗ ਦੁਬਾਰਾ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਇਹ ਸਭ ਖੁਲਾਸਾ ਹੁੰਦਾ ਹੈ ਕਿ ਇਸ ਆਦਮੀ ਦੇ ਵੱਲੋਂ ਜੰਗਲੀ ਜੀਵ ਤਸਕਰੀ ਕੀਤੀ ਜਾ ਰਹੀ ਸੀ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਇਹ ਪਹਿਲਾ ਮਾਮਲਾ ਆਇਆ ਹੈ ਜੋ ਜੰਗਲੀ ਜੀਵ ਤਸਕਰੀ ਕਰ ਰਿਹਾ ਸੀ, ਟੈਕਸਡਰਮੀ ਜੋ ਹੈ ਬੈਂਕਾਕ ਤੋਂ ਇੰਡੀਆ ਮੰਗਵਾ ਰਿਹਾ ਸੀ। ਤਾਂ ਹੁਣ ਇਸ ਮਾਮਲੇ ਦੇ ਵਿੱਚ ਹੋਰ ਵੀ ਜਿਹੜੀ ਜਾਂਚ ਹੈ ਕੀਤੀ ਜਾ ਰਹੀ ਹੈ। ਪੂਰਾ ਇਹ ਮਾਮਲਾ ਜੋ ਹੈ Wild Life Crime Control Bureau ਨੂੰ ਸੌਂਪ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ ਅਗਰ ਇਸ ਤਰ੍ਹਾਂ ਦਾ ਕੋਈ ਇੰਡੀਆ ਦੇ ਵਿੱਚ ਅਪਰਾਧ ਕਰਦਾ ਹੈ, ਤਾਂ ਉਸ ਨੂੰ 25,000 ਰੁਪਏ ਦੇ ਜੁਰਮਾਨੇ ਦੇ ਨਾਲ-ਨਾਲ 7 ਸਾਲ ਦੀ ਸਜ਼ਾ ਹੋ ਸਕਦੀ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਇਸ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ, ਇਸ ਦੇ ਕੰਪਨੀ ਮਾਲਕ ਤੇ ਵੀ ਪੂਰੀ ਤਰ੍ਹਾਂ ਕਾਰਵਾਈ ਕੀਤੀ ਜਾਵੇਗੀ ਕਿ ਉਸ ਦੇ ਵੱਲੋਂ ਕਿਉਂ ਇਸ ਨੂੰ ਭੇਜਿਆ ਗਿਆ। ਟੈਕਸਡਰਮੀ, ਜਿਸ ਦੀ ਪੂਰੀ ਤਰ੍ਹਾਂ ਇੰਡੀਆ ਦੇ ਵਿੱਚ ਮਨਾਹੀ ਹੈ, ਇੱਕ ਕਾਨੂੰਨੀ ਅਪਰਾਧ ਹੈ, ਫਿਰ ਵੀ ਇਸ ਨੂੰ ਕਿਉਂ ਇੰਡੀਆ ਜੋ ਹੈ ਲਿਆਂਦਾ ਗਿਆ ਹੈ।